ਸੂਰੀ ਸਾਹਿਬ, ਸੀਐਮ ਸਾਹਿਬ ਨੇ ਤਾਂ ਸਿਰਾ ਹੀ ਲਾਤਾ। ਕੱਲ ਦੀ ਇੱਕ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਜਿਹੜਾ ਮੁਲਾਜ਼ਮ ਇੱਕ ਕਿਲੋ ਚਿੱਟਾ ਫੜੂਗਾ, ਉਹਨੂੰ ਇੱਕ ਲੱਖ ਵੀਹ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਏਗਾ। ਕਮਾਲ ਕਰਦੇ ਸੂਰੀ ਸਾਹਿਬ, ਕੀ ਗੱਲ ਹੋ ਗਈ, ਹੱਸੀ ਜਾਂਦੇ ਆ?
ਮੈਨੂੰ ਨਾ ਇੱਕ ਇੰਗਲਿਸ਼ ਦਾ ਈਡੀਅਮ ਯਾਦ ਆ ਗਿਆ। ਉਹ ਕਹਿੰਦਾ, "The elephant in the room, but lip service only." ਮਤਲਬ ਕਮਰੇ 'ਚ ਸ਼ਰੇਆਮ ਨਜ਼ਰ ਆ ਰਿਹਾ ਕਿ ਹਾਥੀ ਖੜਾ ਹੈ, ਸੱਚਾਈ ਕੀ ਹੈ?
ਹੂੰ
ਪਰ ਆਪਾਂ ਝੂਠੇ ਢਕੌਸਲੇ ਦੇਣ ਤੋਂ ਬਾਜ ਨਹੀਂ ਆਉਣਾ। ਅਸੀਂ ਬਗਲੇ ਭਗਤ ਹਾਂ। ਕਿਉਂ? ਕਿਉਂਕਿ ਜਿਹੜਾ ਇਹ ਬਿਆਨ ਹੈ ਨਾ, ਆਪਣੇ ਆਪ 'ਚ ਸਾਬਤ ਕਰਦਾ ਕਿ ਸਰਕਾਰ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਸੀ, ਉਹ ਸਫਲ ਨਹੀਂ ਹੋਇਆ, ਕਾਮਯਾਬ ਨਹੀਂ ਹੋਇਆ। ਜੇ ਸਫਲ ਹੋਇਆ ਹੁੰਦਾ ਤਾਂ ਮਾਣਯੋਗ ਸੀਐਮ ਸਾਹਿਬ ਕਹਿੰਦੇ ਕਿ ਯਾਰ, ਅਸੀਂ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਕੀਤਾ, ਕੋਈ ਇੱਕ ਗ੍ਰਾਮੀ, ਕੋਈ ਦੋ ਗ੍ਰਾਮੀ, ਕੋਈ ਵੱਧ ਤੋਂ ਵੱਧ ਪੰਜ ਗ੍ਰਾਮੀ ਫੜ ਕੇ ਦਿਖਾਵੇ, ਅਸੀਂ ਉਸ ਨੂੰ ਇਨਾਮ ਦੇਵਾਂਗੇ, ਅਸੀਂ ਉਸ ਨੂੰ ਪੰਜ ਲੱਖ ਇਨਾਮ ਦੇਵਾਂਗੇ। ਪਰ ਜੇ ਸਟੇਟ ਦਾ ਪਹਿਲਾ ਬੰਦਾ, first man of the state, C M ਸਾਹਿਬ ਇਹ ਗੱਲ ਕਹਿ ਰਿਹਾ ਕਿ ਜੇ ਤੁਸੀਂ ਇੱਕ ਕਿਲੋ ਚਿੱਟਾ ਫੜ ਕੇ ਦਿਖਾਓ ਤਾਂ ਇੱਕ ਲੱਖ ਵੀਹ ਹਜ਼ਾਰ ਇਨਾਮ ਦੇਵਾਂਗੇ, it means demand ਹੈ, it means supply ਹੱਲੇ ਵੀ ਹੈ, ਇਟ ਮੀਨ ਜਿਹੜੀ ਚੇਨ ਆ ਉਹ ਹੱਲੇ ਤੱਕ ਡਿਸਮੈਂਟਲ ਨਹੀਂ ਹੋਈ। ਕਿਉਂਕਿ ਜੇ ਡਿਮਾਂਡ ਕਿਲੋ ਕਿਲੋ ਦੀ ਹੈ,
ਹੂੰ
ਜੇ ਅਸੀਂ ਹੱਲੇ ਵੀ ਕਹਿ ਰਹੇ ਹਾਂ ਕਿ ਜਿਹੜਾ ਮੁਲਾਜ਼ਮ, ਮਤਲਬ ਕੋਈ ਵੀ ਮੁਲਾਜ਼ਮ, ਅੱਸੀ ਹਜ਼ਾਰ ਦੀ ਡਿਪਲੋਇਮੈਂਟ ਹੈ, ਜੇ ਉਹਦੇ ਵਿੱਚੋਂ ਕੋਈ ਵੀ ਮੁਲਾਜ਼ਮ ਇੱਕ ਕਿਲੋ ਚਿੱਟਾ ਫੜੇ ਤਾਂ ਇੱਕ ਲੱਖ ਵੀਹ ਹਜ਼ਾਰ ਦਾ ਇਨਾਮ ਹੈ। ਤਾਂ ਕੁਝ ਲੋਕ ਇਸ ਐਂਗਲ ਨਾਲ ਵੀ ਦੇਖ ਰਹੇ ਆ ਕਿ ਯੁੱਧ ਨਸ਼ਿਆਂ ਵਿਰੁੱਧ ਕੀ ਸੱਚੀ ਕਾਮਯਾਬ ਹੋਇਆ? ਤਾਂ ਇਸੇ ਕਰਕੇ ਮੈਂ ਕਿਹਾ, the elephant in the room. ਸੱਚਾਈ ਸਭ ਨੂੰ ਪਤਾ ਹੈ। ਅਸੀਂ ਅਖਬਾਰਾਂ ਰੋਜ਼ ਟਟੋਲਦੇ ਆ, ਫਰੋਲਦੇ ਆ, ਕੋਈ ਨਾ ਕੋਈ ਮੌਤ ਜਿਹੜੀ ਆ ਓਵਰਡੋਜ਼ ਕਰਕੇ ਨਜ਼ਰ ਆਉਂਦੀ ਹੈ। ਪਰ ਅਸੀਂ ਮੰਨਣਾ ਨਹੀਂ, ਅਸੀਂ ਇਹ ਕਹਿਣਾ ਕਿ ਯੁੱਧ ਨਸ਼ਿਆਂ ਵਿਰੁੱਧ ਸਫਲ ਹੋ ਗਿਆ, ਕਿਉਂਕਿ ਪਿਛਲੇ ਸਾਲ ਪੰਦਰਾਂ ਅਗਸਤ ਦੇ ਟਾਈਮ ਮਾਣਯੋਗ ਸੀਐਮ ਸਾਹਿਬ ਨੇ ਕਿਹਾ ਸੀ ਕਿ ਸਾਲ 'ਚ ਨਸ਼ੇ ਦਾ ਸਫਾਇਆ ਕਰ ਦਿਆਂਗੇ। ਇੱਕ ਬਿਆਨ ਪਹਿਲਾਂ ਇਹ ਵੀ ਆਇਆ ਸੀ ਕਿ ਸਾਡੇ ਕੋਲ ਕਿਹੜੀ ਗਿੱਦੜ ਸਿੰਗੀ ਆ। ਪਰ ਚਲੋ, ਬਿਆਨ ਆਇਆ ਸਾਲ ਪਹਿਲਾਂ ਕਿ ਨਸ਼ੇ ਦਾ ਸਫਾਇਆ ਕਰ ਦਿਆਂਗੇ, ਤੇ ਇੱਕ ਸਾਲ ਬਾਅਦ ਫਿਰ ਤੋਂ ਕਹਿਣਾ ਪੈ ਰਿਹਾ ਕਿ ਇੱਕ ਕਿਲੋ ਚਿੱਟਾ ਫੜ ਕੇ ਦਿਖਾਓ ਤਾਂ ਇੱਕ ਲੱਖ ਵੀਹ ਹਜ਼ਾਰ ਇਨਾਮ ਦੇਵਾਂਗੇ। ਗ੍ਰਾਮੀ ਦੋ ਗ੍ਰਾਮੀ ਦੀ ਗੱਲ ਨਹੀਂ, ਕਿਲੋਆਂ ਦੀ ਗੱਲ ਹੋ ਰਹੀ ਹੈ। ਤਾਂ ਕੀ ਚੇਨ ਡਿਸਮੈਂਟਲ ਹੋ ਗਈ ਹੈ? ਦੇਖੋ, ਹੁਣ ਤਾਂ ਸੁਖਬੀਰ ਬਾਦਲ ਦੀ ਚੱਲਦੀ ਨਹੀਂ, ਮਜੀਠੀਆ ਜੇਲ੍ਹ 'ਚ ਹੈ।
ਹੂੰ
ਕਦ ਤੱਕ ਸੁਖਬੀਰ ਬਾਦਲ ਨੂੰ ਨਿੰਦ ਨਿੰਦ ਕੇ, ਨਿੰਦ ਨਿੰਦ ਕੇ, ਨਿੰਦ ਨਿੰਦ ਕੇ ਸਿਆਸਤਾਂ ਚਲਾਈ ਜਾਵਾਂਗੇ? ਹੁਣ ਚਾਰ ਸਾਲ ਹੋ ਚੱਲੇ ਸਰਕਾਰ ਨੂੰ, ਚਾਰ ਸਾਲ, ਜੇ ਹਾਲੇ ਵੀ ਚਿੱਟੇ ਦੀ ਗੱਲ ਚੱਲ ਰਹੀ ਹੈ, ਆਮ ਚੱਲ ਰਹੀ ਹੈ ਹਾਲੇ ਵੀ ਚਿੱਟੇ ਦੀ ਗੱਲ, ਤਾਂ ਇਹ ਪਤਾ ਕਰਨਾ ਪੈਣਾ ਕਿਹਦੀ ਸ਼ਹਿ ਤੇ ਹਾਲੇ ਤੱਕ ਇਹ ਕੰਮ ਹੋ ਰਿਹਾ। ਕਿਉਂਕਿ ਪਹਿਲਾਂ ਕੈਪਟਨ ਨੇ ਕਿਹਾ ਸੀਗਾ ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਕੈਪਟਨ ਨੇ ਕਿਹਾ ਸੀਗਾ ਕਿ ਨਸ਼ਾ ਚਾਰ ਹਫ਼ਤਿਆਂ 'ਚ ਖਤਮ ਕਰ ਦਿਆਂਗੇ। ਉਹ ਟੈਨ ਉਹ ਟਰਮ ਗਈ, ਕੈਪਟਨ ਦਾ ਟੈਨਿਓਰ ਗਿਆ, ਹੁਣ ਇਸ ਸਰਕਾਰ ਨੂੰ ਚਾਰ ਸਾਲ ਹੋ ਚੱਲੇ। ਜੇ ਹੱਲੇ ਵੀ ਚਿੱਟੇ ਲਈ ਲੜੀ ਜਾਂਦੇ ਆ ਤਾਂ ਦੋਸ਼ੀ ਕੌਣ ਹੈ? ਸ਼ਹਿ ਕਿਹਦੀ ਹੈ? ਦੱਸਾਂ ਕਿਹਦੀ ਸ਼ਹਿ ਹੈ?
ਕਿਹਦੀ?
ਮੈਨੂੰ ਇਹਦੀ ਸ਼ਹਿ ਲੱਗਦੀ ਹੈ। ਤਾਂ ਜਦ ਤੱਕ ਉੱਪਰੋਂ ਲੈ ਕੇ ਥੱਲੇ ਤੱਕ ਸਾਰੇ ਕਲੀਨ ਨਹੀਂ ਹੁੰਦੇ, ਕਿਉਂਕਿ ਸਰਕਾਰ ਦਾ ਕੱਟੜ ਇਮਾਨਦਾਰ ਹੈ, ਸਰਕਾਰ ਤਾਂ ਰੁਪਈਆ ਵੀ ਨਹੀਂ ਖਾਂਦੀ। ਸਰਕਾਰ ਨੇ ਤਾਂ ਕਿਹਾ ਕਿ ਇੱਕ ਰੁਪਈਆ ਵੀ ਰਿਸ਼ਵਤ ਦਾ, ਬੇਈਮਾਨੀ ਦਾ ਸਲਫਾਸ ਬਰਾਬਰ ਹੈ। ਤਾਂ ਫਿਰ ਖਾ ਕੌਣ ਰਿਹਾ ਪੈਸੇ? ਉਹ ਬੰਦੇ ਟਟੋਲਣੇ ਪੈਣੇ, ਅੰਡਰਲਾਈਨ ਕਰਨੇ ਪੈਣੇ ਆ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਸਿੱਟਣਾ ਪੈਣਾ। ਜੇ ਹਾਲੇ ਵੀ ਕਰਪਸ਼ਨ ਹੈ, ਜੇ ਹਾਲੇ ਵੀ ਜਿਹੜੇ ਸਿਆਸਤਦਾਨ ਨੇ ਉਹਨਾਂ ਨੂੰ, ਬੰਗਿਆਂ ਦੀ ਗੱਲ ਕਰ ਰਿਹਾ ਮੈਂ, ਜਾ ਕੇ ਕਹਿਣਾ ਪੈ ਰਿਹਾ ਕਿ ਜੀ ਰਿਸ਼ਵਤ ਲਈ ਗਈ ਹੈ, ਰਜਿਸਟਰੀ ਲਿਖਣ ਵਾਲੇ ਨੇ ਪੈਸੇ ਵੱਧ ਲੈ ਲਏ, ਤਾਂ ਇਹਦਾ ਮਤਲਬ ਕਿਸੇ ਨਾ ਕਿਸੇ ਦੀ ਕਿਸ ਨੂੰ ਕਿਸ ਨੂੰ ਸ਼ਹਿ ਹੈ। ਤੇ ਜੇ ਚਿੱਟਾ ਸ਼ਰੇਆਮ ਵਿਕ ਰਿਹਾ, ਕਿਉਂਕਿ ਮੌਤਾਂ ਹੋ ਰਹੀਆਂ, ਇਸ ਗੱਲ ਦਾ ਬਿਆਨ ਹੈ, ਤੇ ਜੇ ਸੀਐਮ ਸਾਹਿਬ ਕਹਿ ਰਹੇ ਆ ਕਿ ਇੱਕ ਕਿਲੋ ਫੜ ਕੇ ਦਿਖਾਉਂਗੇ ਤਾਂ ਇੱਕ ਲੱਖ ਵੀਹ ਹਜ਼ਾਰ ਦਾ ਇਨਾਮ ਦੇਵਾਂਗੇ, ਤਾਂ ਇਹ ਆਪਣੇ ਆਪ ਸਪੈਸੀਫਿਕਲੀ ਕਹਿ ਰਹੇ ਆ the elephant in the room and lip service only, ਕਿ ਕਮਰੇ 'ਚ, ਛੋਟੇ ਜਿਹੇ ਕਮਰੇ 'ਚ ਹਾਥੀ ਖੜਾ, ਪਰ ਅਸੀਂ ਇਹ ਕਹਿਣਾ ਕਿ ਕੁੱਕੜੀ ਖੜੀ ਹੈ, ਬੱਤਖ ਖੜੀ ਹੈ, ਜੋ ਮਰਜ਼ੀ ਕਹੀ ਜੋ, ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ। ਤਾਂ ਹੱਸਿਆ ਸੀ।
ਅੱਛਾ ਜੀ।